ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਬਾਕੀ ਦੋ ਸੂਈਆਂ ਵਾ।
ਦੋ ਸੂਈਆਂ।
ਮਾਲਕ ਤੇ ਕੁਛ ਵੱਧ ਹੀ ਆਉਣ ਤੋਂ ਪਹਿਲਾਂ ਜਿਹੜੀਆਂ ਵੇਗੀਆਂ ਜੀ। ਨੀਲੀ ਦੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ ਤੇ ਉਹ ਜੋੜਾ ਪਹਿਲਾਂ ਹੀ ਚੱਲ ਗਿਆ। ਤੇ ਬਾਕੀ ਜਿਸ ਤਰ੍ਹਾਂ ਹਰ ਵੀਡੀਓ 'ਚ ਆਪਾਂ ਬੇਨਤੀ ਇਹੀ ਕਰੀਦੀ ਆ ਵੀ ਆਪਣੀਆਂ ਦੋ ਟਾਈਮ ਆਪ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜੇ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ ਤੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਈਏ ਕਰੀਏ ਆਪਾਂ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ।
ਹਾਂਜੀ।
ਤੇ ਅੱਜ ਤਿੰਨ ਹੀ ਰਹਿ ਗਈਆਂ ਫਿਰ ਹੁਣ?
ਅੱਜ ਡੰਗਰ ਭਾਈ ਛੇ ਸੀ, ਇੱਕ ਤੇ ਸਵੇਰੇ ਸਵਖਤੇ ਚਲ ਗਈ, ਇੱਥੇ ਲੱਗ ਗਈ ਆਪਣੇ, ਤੇ ਦੋ ਹੁਣ ਵੇਗੀਆਂ ਜੇ, ਬੜੀਆਂ ਟੌਪ ਦੀਆਂ ਸੀ ਹਰਪ੍ਰੀਤ ਭਾਈ ਝੋਟੀਆਂ ਨੀਲੀ ਦੀਆਂ।
ਠੀਕ ਹੈ। ਠੀਕ ਹੈ। ਨੀਲੀ ਦੀਆਂ ਝੋਟੀਆਂ ਹੀ ਨੇ।
ਮੈਂ ਕਹਿੰਦਾ ਵੀ ਵਾਕਿਆ ਪਤਾ ਲੱਗਣਾ ਵੀ ਝੋਟੀਆਂ ਆ ਹਰਪ੍ਰੀਤ ਭਾਈ।
ਠੀਕ ਹੈ।
ਹੂੰ ਆ ਮੈਂ ਭਾਈ ਵੇਖੋ।
ਚਲੋ ਕੋਈ ਨਹੀਂ, ਫੇਰ ਕਿਤੇ ਉਹੋ ਜਿਹੀਆਂ ਪਾਵਾਂਗੇ।
ਹਾਂਜੀ, ਬਹੁਤ ਸਿਰੇ ਦੀਆਂ ਝੋਟੀਆਂ ਆਹੀ ਹਰਪ੍ਰੀਤ ਭਾਈ ਵੇਖੋ, ਹੁਣੇ ਸੂਈ ਸਿਰੇ ਝੋਟੀ, ਚਾ ਛੇ ਦੰਦ ਸੀ ਝੋਟੀ।
ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਕਿਹਦੇ ਨਾਲ ਦੀ ਹੋਰ ਹੀ ਹਨਾ?
ਇੱਕ ਆ ਹਾਂ, ਤੁਹਾਨੂੰ ਇੱਕ ਪਿਓਰ ਸਤਾਰਾਂ ਅਠਾਰਾਂ ਕਿਲੋ ਵਾਲੀ ਵੱਡੀ ਮੈਂ ਸੀ, ਇਹ ਵੀ ਪਿਓਰ ਨੀਲੀ ਦੀ।
ਠੀਕ ਹੈ। ਆ ਜਿਹੜੀਆਂ ਵਾ, ਇਹ ਆਉਣ ਤੋਂ ਪਹਿਲਾਂ ਜਿਹੜਾ ਜੋੜਾ ਚੱਲ ਗਿਆ ਵਾ ਜਿਹੜਾ।
ਹਾਂਜੀ ਹਾਂਜੀ।
ਠੀਕ ਆ।
ਮੰਨ ਲਾ ਲੇਟ ਹੀ ਅੱਜ ਵੀਡੀਓ ਬਣੀ ਨਾ।
ਹੁਣ ਫੋਨ ਬਦਲ ਲਿਆ ਜੀ? ਅੱਗੇ ਦੂਜਾ ਰੱਖਿਆ ਹੁੰਦਾ।
ਫੋਨ ਭਾਈ ਲੈ ਲਿਆ ਜੇ ਵੱਡਾ ਹੁਣ।
ਚਲੋ ਵਧੀਆ ਫਿਰ।
ਹਾਂਜੀ, ਉਹ ਖਰਾਬ ਹੋ ਗਿਆ ਸੀ।
ਅੱਛਾ, ਚਲੋ ਉਹ ਵੀ ਕਿਤੇ ਖਰਾਬ ਹੋਇਆ ਮਹਾ।
ਹਾਂਜੀ, ਆਹ ਮਹਾ ਹੋਇਆ ਜੇ, ਦਸ ਸਾਲ ਭਾਈ ਕੱਢਿਆ ਜੇ, ਦੋ ਹਜ਼ਾਰ ਚੌਦਾਂ ਚ ਲਿਆ ਸੀ ਤੇ ਚੌਵੀ ਚ।
ਠੀਕ ਆ। ਠੀਕ ਆ।
ਹਾਂਜੀ
ਤੇ ਚਲੋ ਕਰੀਏ ਫਿਰ ਸ਼ੁਰੂ ਨਾ।
ਹਾਂਜੀ, ਕਰ ਲਓ ਭਾਜੀ, ਉਹ ਮੀਨੀ ਤੋਂ ਕਰ ਲਓ ਭਾਈ।
ਪਹਿਲਾਂ ਕਿਹੜੀ ਵਿਖਾ ਦਈਏ? ਠੀਕ ਆ।
ਤੇ ਪਰਸੋਂ ਦੀ ਸੂਈ ਭਾਜੀ,
ਤੇ ਅਜੇ ਬੋਲੀ ਚ ਆ ਕਿ?
ਬੌਲੇ ਜੀ ਅੱਠ ਕਿਲੋ ਹਜੇ ਹੋਣਾ ਜੇ।
ਅੱਛਾ, ਕਿੰਨਾ ਕੁ ਦੁੱਧ ਕਰ ਜੂਗੀ?
ਹਾਂਜੀ, ਤੇ ਚੋਂ ਦੁੱਧ ਬਾਰਾਂ ਕਿਲੋ ਭਾਈ ਆਰਾਮ ਨਾਲ ਦੇਈ ਜਾਣਾ ਨੇ।
ਠੀਕ ਹੈ ਜੀ।
ਹਾਂਜੀ, ਤੋਰ ਤੇ
ਤੋਰ ਦੋ ਫਿਰ ਇੱਕ ਵਾਰੀ ਨੂੰ।
ਬਾਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਦਈ ਜਾਊਗੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਭਾਜੀ ਦਾ ਪਝੱਤਰ ਕਰ ਲਈਏ,
ਕਰੀਏ ਵਿੱਚੋਂ ਕੋ ਮਾਨਤਾ ਨਾ।
ਸੱਤਰ ਦੀ ਦੇ ਦਈਏ ਲਾਸਟ।
ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਵੇਖ ਲਓ ਤੁਸੀਂ ਬਾਕੀ।
ਦੋ ਹਜ਼ਾਰ ਛੱਡ ਦਈਏ।
ਠੀਕ ਹੈ ਭਾਈ, ਅਠਾਹਠ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਠੀਕ ਹੈ ਜੀ,
ਮੈਂ ਬਹੁਤ ਚੰਗੀ, ਚੋਣ ਚਵਾ ਬੜਾ ਜ਼ਿਆਦਾ ਜੀ, ਤੇ ਕੱਟੀ ਮਗਰ ਨੀਲੀ ਰਾਵੀ ਦੀ ਪਿਓਰ ਜੀ।
ਠੀਕ ਜੀ, ਠੀਕ ਜੀ, ਠੀਕ ਹੈ।
ਹਾਂਜੀ
ਤੇ ਮਗਰ ਇਹਦੇ ਕੱਟੀ ਆ ਨੀਲੀ ਰਾਵੀ ਦੀ।
ਹਾਂਜੀ
ਤੇ ਹੁਣ ਇੱਕ ਆਹ ਮੱਝ ਗੱਭਣ ਆ ਜਿਹੜੀ ਅਜੇ।
ਹਾਂਜੀ ਹਾਂਜੀ ਗੱਬਣ ਜੇ ਖੜਦੀ ਜੇ ਹਜੇ ਹਫਤਾ।
ਠੀਕ ਆ।
ਹਾਂਜੀ, ਬਹੁਤ ਚੰਗੀ ਝੋਟੀ ਭਾਜੀ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ ਬਾਰਾਂ ਤੋਂ ਪਲੱਸ ਵਾਲੀ ਜੀ।
ਤੋਰ ਦੋ ਫਿਰ ਇਹਨੂੰ ਵੀ। ਬਾਕੀ ਥਣ ਇਹਦਾ ਵੀ ਕਾਫੀ ਦੂਰ ਦੂਰ ਜਿਹੜਾ ਲੱਗਾ ਵਾ।
ਬੜੀ ਭਾਜੀ ਇਹ ਬਣਦੀ ਹੁੰਦੀ ਜਿੱਦਾਂ ਬੜਾ ਗਾਂ ਇਸ ਤਰ੍ਹਾਂ ਬਣਦੀ ਹੁੰਦੀ ਆ, ਆਪਣੇ ਘਰੋਂ ਹੀ ਆਈ ਹੈ ਝੋਟੀ, ਬਹੁਤ ਚੰਗੀ ਝੋਟੀ ਹੈ।
ਠੀਕ ਆ।
ਅੱਧਾ ਵੱਟ ਵੁੱਟ ਕੱਢ ਜਾਂਦੀ।
ਆਹ ਦੇਖ ਸਕਦੇ ਆ, ਸਾਰੀਆਂ ਢਿੱਲਾਂ ਢੁੱਲਾਂ ਜਿਹੜੀਆਂ ਨੇ ਭਰ ਜਾਣੀਆਂ ਵਾ। ਤੇ ਬਾਕੀ ਪਿੱਠ ਪੂੜਾ ਵੀ ਚੰਗਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਭਾਜੀ ਮੁੱਲ ਤੇ ਭਾਵੇਂ ਪਚਾਸੀ ਕਰੀਏ, ਅੱਸੀ ਦੇ ਦਈਏ।
ਕਰ ਦਈਏ ਵਿੱਚੋਂ ਮਾਨਤਾ ਸਤੱਤਰ ਦੀ ਦੇ ਦਈਏ।
ਕਰ ਦੋ ਤੁਸੀਂ ਆਪ ਹੀ ਕਰ ਦਿਓ। ਹਾਂਜੀ ਭਾਜੀ, ਲਾਸਟ ਆਪਾਂ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛਿਹੱਤਰ ਦੀ ਦੇ ਦੋਗੇ।
ਹਾਂਜੀ, ਉਹ ਵੀ ਅੱਜ ਦਾ ਭਾਜੀ ਮੁੱਲ ਆ, ਠੀਕ ਆ।
ਠੀਕ ਆ।
ਜੇ ਮੰਨ ਲਓ ਰਹਿ ਜਾਂਦੀ ਹੈ ਸੂਪ ਇਹਦੀ, ਕਈ ਵੀਰ ਕਹਿੰਦੇ ਤੇ ਤੁਸੀਂ ਇੰਨਾ ਪਾਇਆ ਸੀ ਮੁੱਲ, ਉਹ ਕਹਿੰਦੇ ਸਾਨੂੰ ਪਤਾ ਮੈਂ ਬੜੀ ਚੰਗੀ ਝੋਟੀ, ਬੜੀ ਚੰਗੀ ਹੈ, ਦੁੱਧ ਨੂੰ ਬੜੀ ਚੰਗੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਕਰੀਆ ਚਿਹਰੇ ਤੋਂ ਦੇਖ ਸਕਦੇ ਜੀ, ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ, ਤਿਆਰ ਚੰਗੀ ਹੋਣੀ ਜਿੱਦਣ ਹੀ ਸੂਈ। ਤੇ ਹੁਣ ਇੱਕ ਹੋਰ ਤੁਹਾਨੂੰ ਚੰਗੇ ਕੱਦ ਕਾਠ 'ਚ ਇੱਕ ਤੁਹਾਨੂੰ ਦਿਖਾਉਣੀ ਹੈ।
ਹਾਂਜੀ,
ਸੂਈ ਸਵਾਈ ਆ ਇਹ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਰਾਤ ਹੀ ਸੂਈ ਹੈ ਕੱਲ ਦੀ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਵੀ ਭਾਜੀ ਬਾਰਾਂ ਤੋਂ ਪਲੱਸ ਹੀ ਦਊਗੀ। ਇਹਦੇ ਥੱਲੇ ਇਹ ਮੰਨ ਲਓ ਵੀ ਮੇਰੇ ਹਿਸਾਬ ਨਾਲ ਅੱਠ ਨੌ ਕਿਲੋ ਬੋਲਾ ਹੋਊਗਾ ਜੀ।
ਅੱਛਾ, ਤੋਰ ਦਈਏ ਫਿਰ ਇੱਕ ਦਿਨ।
ਹਾਂਜੀ, ਬਾਕੀ ਬਣਦੀ ਬੜੀ, ਚੋਣ ਚਵਾ ਬੜਾ ਜ਼ਿਆਦਾ ਭਾਈ ਝੋਟੀ ਦਾ।
ਲੈ ਜਾਓ ਜੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਬੱਚੇ ਕਿੱਥੇ ਵੀਰ ਜੀ ਇਹਨਾਂ ਦੇ? ਬੱਚੇ ਦਿਖਾ ਦੀ।
ਬੱਚੇ ਇੱਧਰ ਜਾ ਜਾਓ।
ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ, ਇਹ ਜਿਹੜੀ ਹੁਣੇ ਮੱਝ ਦਿਖਾਈ ਉਹਦਾ ਬੱਚਾ ਆ।
ਹਾਂਜੀ, ਆਹ ਮੀਨੀ ਦੀ ਕੱਟੀ।
ਆ ਮੀਨੀ ਦੀ ਨੀਲੀ ਦੀ ਕੱਟੀ ਆ ਜਿਹੜੀ, ਇਹ ਵੀ ਬਿਲਕੁਲ ਤਾਜ਼ਾ ਹੀ ਬੱਚਾ ਹੈ ਜਿਹੜਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਮੁੱਲ ਕਿੰਨਾ ਵੀਰ ਜੀ ਫਿਰ ਜਿਹੜੀ ਉਹਨਾਂ ਵਿਖਾਈ ਜੀ?
ਮੁੱਲ ਹਰਪ੍ਰੀਤ ਭਾਈ ਪਚਾਸੀ ਕਰੀ, ਅੱਸੀ ਕਰੀ, ਲਾਸਟ ਅਠੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ, ਅਠੱਤਰ ਹਜ਼ਾਰ ਦੀ।
ਹਾਂਜੀ,
ਘਰ ਦੀ ਮਾਨ ਵਿੱਚ।
ਦੋ ਛੱਡ ਦਾਂਗੇ ਫਿਰ, ਬਰਾਬਰ ਇੱਕੋ ਮੁੱਲ ਤੇ ਦੇ ਦਾਂਗੇ ਆਪਾਂ।
ਅੱਛਾ, ਠੀਕ ਹੈ, ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਬਾਕੀ ਕੋਈ ਨਹੀਂ ਵੀਰ ਕੋਈ ਫੋਨ ਲਾਵੇ। ਬਾਕੀ ਹੁਣ ਭਾਜੀ ਤੁਹਾਨੂੰ ਪਤਾ ਬਾਜ਼ਾਰ ਤੇਜ਼ ਆ, ਬਾਹਰੋਂ ਵੀ ਡੰਗਰ ਘੱਟ ਲੱਭਦਾ ਜੀ, ਸਹੀ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹ ਆ ਵੀ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ
ਬਾਕੀ ਕੋਈ ਆਪਣੇ ਵੀ ਦੋ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਕਿ ਨਹੀਂ?
ਤਸੱਲੀ ਕਰਕੇ ਨਾ ਵੇਖ ਚਾਖ ਕੇ।
ਹਾਂਜੀ, ਖੜਨਾ ਵੀ ਇਦਾਂ ਹੀ ਚਾਹੀਦਾ ਭਾਜੀ।
ਹਾਂਜੀ ਹਾਂਜੀ
ਮੰਨ ਲਓ ਜਦੋਂ ਪੈਸੇ ਦੇਣੇ ਆ, ਇਹ 'ਚ ਕਿਹੜੀ ਗੱਲ ਹੈ ਹਨਾ?
ਹਾਂਜੀ ਹਾਂਜੀ
ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੋ ਆਪਣੀ, ਜੇ ਤਸੱਲੀ ਆ ਤੇ ਲੈ ਜਾਓ, ਜੇ ਨਹੀਂ ਤੇ ਕਿ ਨਹੀਂ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਭਾਈ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹ ਆ ਵੀ ਉਹੀ ਤੁਸੀਂ ਪੈਸੇ ਵੀ ਦੇਣੇ ਆ ਤੇ ਚੋ ਕੇ ਵੀ ਨਹੀਂ ਖੜਨੀ, ਤੇ ਫਿਰ ਉਹ ਗੱਲ ਗਲਤ ਆ। ਆਪਣੀ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।